ਮੁਰਦਾ ਖਾਣ ਦਾ ਹੁਕਮ। ਇੱਕ ਵਾਰ ਗੁਰੂ ਨਾਨਕ ਸਾਹਿਬ ਨੇ ਆਪਣੇ ਸੇਵਕਾਂ ਨੂੰ ਮੁਰਦਾ ਖਾਣ ਲਈ ਕਿਹਾ। ਦੇਖਣ ਵਿੱਚ ਇਹ ਜਾਇਜ਼ ਹੁਕਮ ਨਹੀਂ ਸੀ। ਅਸੀਂ ਮੁਰਦੇ ਨਾਲ ਛੂਹ ਵੀ ਜਾਈਏ ਤਾਂ ਨਹਾਉਂਦੇ ਹਾਂ, ਫਿਰ ਮੁਰਦਾ ਖਾਏ ਕੌਣ? ਇੱਕ ਭਾਈ ਲਹਿਣਾ ਜੀ ਖੜ੍ਹੇ ਰਹੇ, ਬਾਕੀ ਸਭ ਸਿੱਖ ਚਲੇ ਗਏ। ਸਾਰਿਆਂ ਨੂੰ ਇਹ ਨਾਜਾਇਜ਼ ਹੁਕਮ ਭਾਸਿਆ, ਪਰ ਮਗਰ ਭਾਈ ਲਹਿਣੇ ਨੂੰ ਕਿਹਾ। ਜਦ ਉਹ ਮੁਰਦੇ ਦੇ ਆਲੇ-ਦੁਆਲੇ ਚੱਕਰ ਕੱਟਣ ਲੱਗਾ ਤੇ ਗੁਰੂ ਸਾਹਿਬ ਨੇ ਉਸ ਕੋਲੋਂ ਪੁੱਛਿਆ, "ਕੀ ਕਰ ਰਹੇ ਹੋ?" ਭਾਈ ਲਹਿਣੇ ਨੇ ਉੱਤਰ ਦਿੱਤਾ, "ਹਜ਼ੂਰ, ਮੈਨੂੰ ਸਮਝ ਨਹੀਂ ਆ ਰਹੀ ਕਿ ਮੁਰਦੇ ਨੂੰ ਕਿਸ ਤਰਫ਼ ਤੋਂ ਖਾਣਾ ਸ਼ੁਰੂ ਕਰਾਂ।" ਜਦ ਉਹ ਖਾਣ ਲੱਗਾ ਤਾਂ ਦੇਖਦਾ ਹੈ ਕਿ ਉੱਥੇ ਕੋਈ ਮੁਰਦਾ ਨਹੀਂ ਸੀ, ਸਗੋਂ ਮੁਰਦੇ ਦੀ ਥਾਂ 'ਤੇ ਉਸ ਦੇ ਸਾਹਮਣੇ ਗੁਰੂ ਦਾ ਪ੍ਰਸ਼ਾਦ ਮਿੱਠਾ ਹਲਵਾ ਪਿਆ ਸੀ। ਗੁਰੂ ਨਾਨਕ ਜੀ ਨੇ ਉਸ ਨੂੰ ਗੁਰਗੱਦੀ ਦਾ ਹੱਕਦਾਰ ਬਣਾ ਦਿੱਤਾ ਤੇ ਉਹ ਭਾਈ ਲਹਿਣੇ ਤੋਂ ਗੁਰੂ ਅੰਗਦ ਸਾਹਿਬ ਬਣ ਗਏ। ਅੰਗਦ ਦਾ ਅਰਥ ਹੈ ਗੁਰੂ ਦਾ ਅੰਗ ਜਾਂ ਹਿੱਸਾ। ਇਸੇ ਤਰ੍ਹਾਂ ਜਦ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਦੀ ਪਰਖ ਕੀਤੀ ਤਾਂ 5000 ਵਿੱਚੋਂ ਕੇਵਲ ਪੰਜ ਪਿਆਰੇ ਨਿਕਲੇ। ਜਦ ਗੁਰੂ ਪਰਖਦਾ ਹੈ ਤਾਂ ਵੱਡੇ ਵੱਡੇ ਫੇਲ੍ਹ ਹੋ ਜਾਂਦੇ ਨੇ। ਜੀਵ ਦਾ ਇਮਤਿਹਾਨ ਵਿੱਚ ਪਾਸ ਹੋਣਾ ਬੜਾ ਮੁਸ਼ਕਲ ਗੱਲ ਹੈ। ਗੁਰੂ ਕਿਸੇ ਦਾ ਇਮਤਿਹਾਨ ਨਾ ਲਏ।